ਏ ਵਿਰੇਂਦਰ ਕੁਮਾਰ ਇਹ ਮੇਰੇ ਸਹੁਰੇ ਦਾ ਰਿਸ਼ਤੇਦਾਰ ਆ ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਪੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖੀ ਦੀ ਗੱਲਬਾਤ ਉਹਨਾਂ ਤੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਆ ਇਨਾਂ ਦਾ ਪਚੱਕਰ ਚੁੱਕਰ ਮਿਲ ਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਆ ਉਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਟਮ ਕਰ ਦਿੱਤੀ ਇਹਨੂੰ ਮਾਰਨ ਨੂੰਂਦੀ ਤੇ ਰਾਤ ਦਵਾਈ ਦਵੀ ਲੈਣਾ ਇਹ ਘਰੋਂ ਤਾਂ ਅਣਕਿ ਤੁਨੂੰ ਮਤਲਬ ਕਿ ਉਹ ਇੱਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਲੀਕੇਸ਼ਨ ਦਿੱਤੀ ਥਾਣੇ ਦਿਖਾ ਦਿੱਤੀ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਇਹ ਮੁੰਡੇ ਦਾ ਨੰਬਰ ਹੈਗਾ ਕੋਈ ਜਦ ਨਾਲ ਦੌੜੀ ਜੂ ਹੁਣ ਬਸ ਬੰਦ ਆ ਰਿਹਾ ਫਿਰ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਦਾਂ ਮੈਂ ਨਾ ਗੁਰਿੰਦਰ ਕੁਮਾਰ ਇਹਦਾ ਹਰਦਾ ਆਂਦੀ ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਧੌਂਕੀ ਦਿੰਦਾ ਦੀ ਮੁੰਮੀ ਤੇ ਮੇਰੇ ਘਰ ਦੀ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਮੇਰੇ ਦੇ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਜਸ ਮਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫੇਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਚੇ ਅਸੀਂ ਨੂੰ ਪੜਤਾਲ ਕਰੇ